ਸੋ ਪਿਆਰੇ ਵਿਦਿਆਰਥੀਓ, ਇਹ ਜਿਹੜੀ ਵੀਡੀਓ ਹੈ ਅੱਜ ਦੀ, ਇਹ Maharaja Ranjit Singh ਨਾਲ ਸੰਬੰਧਿਤ ਪ੍ਰੀਖਿਆ ਵਿੱਚ ਜੋ ਖਾਸ ਗੱਲਾਂ ਜ਼ਰੂਰੀ ਹਨ, ਉਸ ਸੰਬੰਧੀ ਆਖਰੀ ਵੀਡੀਓ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ, Maharaja Ranjit Singh ਸ਼ੇਰੇ ਪੰਜਾਬ, ਪੰਜਾਬ ਦੇ ਵਿੱਚ ਸਿੱਖ ਰਾਜ ਦੀ ਸਥਾਪਨਾ ਕਰਨ ਵਾਲੇ ਬਹੁਤ ਵੱਡੇ ਹਾਕਮ ਸਨ। Maharaja Ranjit Singh ਨੇ ਪੰਜਾਬ ਦੇ ਵਿੱਚ ਸਿੱਖ ਰਾਜ ਦੀ ਸਥਾਪਨਾ ਦੇ ਲਈ ਅਤੇ ਸ਼ੁਕਰਚੱਕੀਆ ਮਿਸਲ ਜਿਹੜੀ ਹੈ ਉਸ ਨੂੰ ਬੁਲੰਦੀਆਂ ਦੇ ਉੱਤੇ ਪਹੁੰਚਾਉਣ ਲਈ ਬਹੁਤ ਸੰਘਰਸ਼ ਕੀਤਾ ਹੈ। ਉਹਨਾਂ ਨੇ ਇਹ ਰਾਜ ਸਥਾਪਿਤ ਕਰਨ ਦੇ ਲਈ ਕੂਟਨੀਤੀ ਨਾਲ ਵੀ ਕੰਮ ਲਿਆ, ਬਹਾਦਰੀ ਨਾਲ ਵੀ ਕੰਮ ਲਿਆ ਤੇ ਛਲ ਅਤੇ ਬਲ ਨਾਲ ਵੀ ਕੰਮ ਲਿਆ। Maharaja Ranjit Singh ਵਿੱਚ ਸਾਰੀਆਂ ਹੀ ਕੁਆਲਿਟੀ ਸਨ। ਜਦੋਂ Maharaja Ranjit Singh ਰਾਈਜ਼ ਕਰ ਰਹੇ ਸਨ, ਜਦੋਂ ਉਹ ਇੱਕ ਵੱਡੇ ਰਾਜ ਦੀ ਸਥਾਪਨਾ ਵੱਲ ਤੁਰੇ ਸਨ, ਤੇ ਉਸ ਵੇਲੇ ਉਹਨਾਂ ਦੇ ਸਾਹਮਣੇ ਜਿਹੜੀਆਂ ਸਭ ਤੋਂ ਵੱਡੇ ਚੈਲੰਜਸ, ਸਭ ਤੋਂ ਵੱਡੀਆਂ ਚੁਣੌਤੀਆਂ ਜਾਂ ਸਭ ਤੋਂ ਵੱਡੀਆਂ ਜਿਹੜੀਆਂ ਤਾਕਤਾਂ ਸਨ, ਉਹ ਮੈਂ ਤੁਹਾਨੂੰ ਪਹਿਲੇ ਵੀ ਚੈਪਟਰਸ ਵਿੱਚ ਦੱਸਿਆ ਹੈ। ਇੱਕ ਤੇ ਹਨ ਜਿਹੜੀਆਂ ਸਿੱਖ ਮਿਸਲਾਂ ਹਨ, ਨੰਬਰ ਇੱਕ। ਨੰਬਰ ਦੋ ਅਫਗਾਨਿਸਤਾਨ ਜਾਂ ਪਠਾਨ, ਤੇ ਨੰਬਰ ਤਿੰਨ ਹੈ ਅੰਗਰੇਜ਼।
ਹੁਣ ਪਿਆਰੇ ਵਿਦਿਆਰਥੀਓ, ਜਿਹੜਾ ਚਾਰਟ ਦੇਖ ਰਹੇ ਹੋ, ਇਹਦੇ ਵਿੱਚ ਸਿੱਖ ਮਿਸਲਾਂ ਸਭ ਤੋਂ ਛੋਟੇ ਅੱਖਰਾਂ ਵਿੱਚ, ਅਫਗਾਨ ਥੋੜ੍ਹੇ ਵੱਡੇ ਅੱਖਰਾਂ ਵਿੱਚ ਤੇ ਅੰਗਰੇਜ਼ ਬਹੁਤ ਵੱਡੇ ਅੱਖਰਾਂ ਵਿੱਚ ਜਿਹੜੇ ਦਿਖਾਏ ਨੇ। ਇਹਦਾ ਇਹ ਮਤਲਬ ਹੈ ਕਿ ਸਿੱਖ ਮਿਸਲਾਂ Maharaja Ranjit Singh ਦੀ ਸਭ ਤੋਂ ਛੋਟੀ ਚੁਣੌਤੀ ਸਨ, ਅਫਗਾਨ ਉਸ ਤੋਂ ਬਾਅਦ ਵੱਡੀ ਚੁਣੌਤੀ ਸਨ ਤੇ ਅੰਗਰੇਜ਼ ਸਭ ਤੋਂ ਵੱਡੀ ਚੁਣੌਤੀ ਸਨ। ਸਿੱਖ ਮਿਸਲਾਂ ਨਾਲ ਵਿਵਾਹਿਕ ਸੰਬੰਧਾਂ ਦੁਆਰਾ, ਸਮਝੌਤਿਆਂ ਦੁਆਰਾ ਸਮਝਾ ਕੇ ਜਾਂ ਫਿਰ ਜ਼ਬਰਦਸਤੀ ਜਿਹੜੇ ਸੀ Maharaja Ranjit Singh ਨੇ ਕਬਜ਼ਾ ਕੀਤਾ। ਉਸ ਤੋਂ ਬਾਅਦ ਨੇ ਅਫਗਾਨ। ਹੁਣ ਇਹ ਜਿਹੜੇ ਅਫਗਾਨ ਨੇ, ਇਹਨਾਂ ਦਾ ਪੰਜਾਬ ਦੇ ਉੱਤੇ ਪਹਿਲੇ ਕਬਜ਼ਾ ਸੀ। ਸੋ Maharaja Ranjit Singh ਨੇ ਇਹਨਾਂ ਅਫਗਾਨਾਂ ਤੋਂ ਹੀ ਬਹੁਤ ਸਾਰੇ ਇਲਾਕੇ ਖੋਹ ਕੇ ਜਾਂ ਜਿੱਤ ਕੇ ਵੱਡੇ ਪੰਜਾਬ ਰਾਜ ਦੇ ਵਿੱਚ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਸੋ ਅਫਗਾਨ ਵੀ ਵੱਡੀ ਚੁਣੌਤੀ ਸਨ, ਪਰ ਅੰਗਰੇਜ਼ ਜਦ ਰਣਜੀਤ ਸਿੰਘ ਰਾਈਜ਼ ਕਰ ਰਹੇ ਸਨ ਤੇ ਉਸ ਵੇਲੇ ਹਿੰਦੁਸਤਾਨ ਦੀ ਇੱਕ ਵੱਡੀ ਤਾਕਤ ਦੇ ਰੂਪ ਵਿੱਚ ਉੱਭਰ ਚੁੱਕੇ ਸਨ ਤੇ ਅੰਗਰੇਜ਼ ਹੀ ਇੱਕ ਅਜਿਹੀ ਤਾਕਤ ਸਨ ਜਿਨ੍ਹਾਂ ਦੇ ਨਾਲ Maharaja Ranjit Singh ਨੂੰ ਕਈ ਤਰ੍ਹਾਂ ਦੇ ਸਮਝੌਤੇ ਵੀ ਕਰਨੇ ਪਏ। ਸੋ ਅਠਾਰਾਂ ਸੌ ਨੌ ਯਾਨੀ ਕਿ ਅੰਮ੍ਰਿਤਸਰ ਦੀ ਸੰਧੀ ਤੋਂ ਲੈ ਕੇ ਅਠਾਰਾਂ ਸੌ ਅਠੱਤੀ ਈਸਵੀ ਤ੍ਰੈਪੱਖੀ ਸੰਧੀ ਤੱਕ Maharaja Ranjit Singh ਤੇ ਅੰਗਰੇਜ਼ਾਂ ਦੇ ਵਿਚਕਾਰ ਜਿਹੜੇ ਸੀਗੇ ਉਹ ਕਈ ਤਰ੍ਹਾਂ ਦੀਆਂ ਕੂਟਨੀਤੀਆਂ, ਸਮਝੌਤੇ ਤੇ ਸੰਧੀਆਂ ਜਿਹੜੀਆਂ ਸੀ ਉਹ ਚੱਲਦੀਆਂ ਰਹੀਆਂ। ਤੇ ਇਸ ਵਿੱਚ ਪਿੰਡ ਵਦਨੀ ਦਾ ਮਸਲਾ ਸੀ, ਸਿੰਧ ਦਾ ਮਸਲਾ ਸੀ, ਸ਼ਿਕਾਰਪੁਰ ਦਾ ਮਸਲਾ ਸੀ, ਪੇਸ਼ਾਵਰ ਦਾ ਮਸਲਾ ਸੀ। ਤੇ ਆਓ ਇਸ ਦੀ ਸ਼ੁਰੂਆਤ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਸੰਧੀ ਜਿਹੜੀ ਹੈ ਉਹ ਸਭ ਤੋਂ ਪਹਿਲੇ ਅੰਗਰੇਜ਼ਾਂ ਤੇ Maharaja Ranjit Singh ਵਿਚਕਾਰ ਇੱਕ ਸਮਝੌਤੇ ਦੇ ਰੂਪ ਵਿੱਚ ਸਾਹਮਣੇ ਆਉਂਦੀ ਹੈ, ਜਿਹਦਾ ਬੜਾ ਖਾਸ ਮਹੱਤਵ ਹੈ ਪ੍ਰੀਖਿਆ ਦੀ ਦ੍ਰਿਸ਼ਟੀ ਦੇ ਨਾਲ।
ਹੁਣ ਇਸ ਕੜੀ ਵਿੱਚ ਸਭ ਤੋਂ ਪਹਿਲੀ ਜਿਹੜੀ ਸੰਧੀ ਹੈ ਯਾਦ ਰੱਖਣੀ ਹੈ, ਬੜੀ ਇੰਪੋਰਟੈਂਟ ਹੈ, ਅੰਮ੍ਰਿਤਸਰ ਦੀ ਸੰਧੀ, ਟ੍ਰੀਟੀ ਆਫ ਅੰਮ੍ਰਿਤਸਰ, ਪੱਚੀ ਅਪ੍ਰੈਲ ਅਠਾਰਾਂ ਸੌ ਨੌ।
Maharaja Ranjit Singh ਅਤੇ ਅੰਗਰੇਜ਼ਾਂ ਦੇ ਵਿਚਕਾਰ ਇਹ ਸੰਧੀ ਹੁੰਦੀ ਹੈ। ਸ਼ਰਤਾਂ ਕੀ ਨੇ? ਅੰਗਰੇਜ਼ੀ ਸਰਕਾਰ ਤੇ ਲਾਹੌਰ ਦਰਬਾਰ ਵਿੱਚ ਪੱਕੀ ਮਿੱਤਰਤਾ ਰਹੇਗੀ। ਦੋ, Maharaja Ranjit Singh ਦਰਿਆ ਦੇ ਸਤਲੁਜ ਦਰਿਆ ਦੇ ਖੱਬੇ ਪਾਸੇ ਦੇ ਇਲਾਕਿਆਂ ਵਿੱਚ ਜੋ ਉਸਦੇ ਕਬਜ਼ੇ ਵਿੱਚ ਹਨ, ਓਨੀ ਹੀ ਫੌਜ ਰੱਖੇਗਾ ਜਿੰਨੀ ਕਿ ਉੱਥੇ ਜ਼ਰੂਰਤ ਹੈ। ਤੀਸਰਾ, ਇਹਨਾਂ ਧਾਰਾਵਾਂ ਵਿੱਚੋਂ ਕਿਸੇ ਇੱਕ ਦੀ ਉਲੰਘਣਾ ਹੋਣ ਤੇ ਇਹ ਸੰਧੀ ਰੱਦ ਸਮਝੀ ਜਾਏਗੀ। ਤੇ ਚੌਥੀ ਧਾਰਾ ਵਿੱਚ ਕੇਵਲ ਇਹ ਲਿਖਿਆ ਗਿਆ ਸੀ ਕਿ ਸੰਧੀ ਅੰਮ੍ਰਿਤਸਰ ਵਿੱਚ ਪੱਚੀ ਅਪ੍ਰੈਲ ਅਠਾਰਾਂ ਸੌ ਨੌਂ ਈਸਵੀ ਨੂੰ ਕੀਤੀ ਗਈ। ਇਸ ਵਿੱਚ ਲਾਹੌਰ ਦਰਬਾਰ ਵੱਲੋਂ Maharaja Ranjit Singh ਅਤੇ ਅੰਗਰੇਜ਼ੀ ਸਰਕਾਰ ਵੱਲੋਂ ਚਾਰਲਸ ਮੈਟਕਾਫ ਨੇ ਦਸਤਖਤ ਕੀਤੇ ਸਨ। ਹੁਣ ਜਿਹੜੀ ਅੰਮ੍ਰਿਤਸਰ ਦੀ ਸੰਧੀ ਹੋਈ ਹੈ, ਉਹਦੇ ਨਾਲ ਉਹਦਾ ਖਾਸ ਇੰਪੋਰਟੈਂਸ ਉਹਦੀ ਕੀ ਹੈ ਕਿ Maharaja Ranjit Singh ਦੇ ਸੁਪਨੇ ਨੂੰ ਉਹਨਾਂ ਨੇ ਤਬਾਹ ਕਰਤਾ ਕਿ ਸਤਲੁਜ ਦਰਿਆ ਤੋਂ ਪਾਰ ਜਿਹੜੇ ਪੂਰਬ ਵੱਲ ਦੇ ਇਲਾਕੇ ਸਨ, ਉਹਨਾਂ ਵਿੱਚ Maharaja Ranjit Singh ਹੁਣ ਦਖਲ ਅੰਦਾਜ਼ੀ ਨਹੀਂ ਸਨ ਕਰ ਸਕਦੇ। ਸੋ ਉਹਨਾਂ ਦੇ ਇਹ ਸੁਪਨੇ ਜਿਹੜੇ ਸੀ, ਸਾਰੀਆਂ ਸਿੱਖ ਮਿਸਲਾਂ ਨੂੰ ਇਕੱਠਾ ਕਰਕੇ ਆਪਣੇ ਕਬਜ਼ੇ ਵਿੱਚ ਲੈਣਾ, ਉਹ ਪੂਰਾ ਨਹੀਂ ਹੋਇਆ। ਰਣਜੀਤ ਸਿੰਘ ਦੇ ਗੌਰਵ ਨੂੰ ਸੱਟ ਲੱਗੀ ਕਿਉਂਕਿ ਉਹ ਰਾਈਜ਼ ਕਰ ਰਹੇ ਸਨ, ਬਹਾਦਰੀ ਦੇ ਨਾਮ ਦੇ ਉੱਤੇ ਉਹਨਾਂ ਦਾ ਕਾਫੀ ਨਾਮ ਹੋ ਰਿਹਾ ਸੀ। ਉੱਥੋਂ ਵੀ ਆ ਕੇ Maharaja Ranjit Singh ਦਾ ਜਿਹੜਾ ਗੌਰਵ ਸੀਗਾ, ਪ੍ਰੈਸਟੀਜ ਸੀਗੀ, ਉਹਦੇ ਤੇ ਸੱਟ ਲੱਗੀ। ਤੀਸਰਾ ਆਂਦਾ ਹੈ, ਅੰਗਰੇਜ਼ ਪੰਜਾਬ ਦੇ ਜ਼ਿਆਦਾ ਨੇੜੇ ਆ ਗਏ। ਸਤਲੁਜ ਨਦਿਆ ਦਰਿਆ ਦੇ ਦੂਸਰੇ ਪਾਸੇ ਅੰਗਰੇਜ਼ਾਂ ਦਾ ਪੱਕਾ ਕਬਜ਼ਾ ਹੋ ਗਿਆ। ਤੇ ਨੈਕਸਟ ਹੈ, Maharaja Ranjit Singh ਨੂੰ ਜਿਹੜਾ ਸਤਲੁਜ ਦਰਿਆ ਦੇ ਪਾਰ ਜਿਹੜੇ ਇਲਾਕੇ ਸਨ, ਨਾ ਸਿਰਫ ਉਹ ਉਹਨਾਂ ਦੇ ਹੱਥੋਂ ਗਏ ਬਲਕਿ ਉਹਨਾਂ ਨੂੰ ਉੱਥੋਂ ਇਕੱਠਾ ਹੋਣ ਵਾਲੇ ਰੈਵਨਿਊ ਵਿੱਚ ਵੀ ਬਹੁਤ ਜ਼ਿਆਦਾ ਘਾਟਾ ਹੋਇਆ। ਅਠਾਰਾਂ ਸੌ ਬਾਰਾਂ ਈਸਵੀ ਤੋਂ ਲੈ ਕੇ ਅਠਾਰਾਂ ਸੌ ਇੱਕੀ ਈਸਵੀ ਤੱਕ Maharaja Ranjit Singh ਨੇ ਨਿਰਪੱਖਤਾ ਦੀ ਨੀਤੀ ਅਪਣਾਈ ਅਤੇ ਦੂਜੇ ਮਾਮਲਿਆਂ ਵਿੱਚ ਕੋਈ ਦਖਲ ਨਾ ਦਿੱਤਾ। ਇਹਨਾਂ ਦੇ ਸੰਬੰਧ ਆਪਸ ਵਿੱਚ ਅੱਛੇ ਰਹਿੰਦੇ ਨੇ। ਹੁਣ ਸਭ ਤੋਂ ਪਹਿਲੀ ਪ੍ਰੋਬਲਮ Maharaja Ranjit Singh ਦੀ ਕਦੋਂ ਆਉਂਦੀ ਹੈ? ਨਾਮ ਨੋਟ ਕਰਨਾ ਹੈ, ਵਦਨੀ ਪਿੰਡ ਦੀ ਸਮੱਸਿਆ। ਵਦਨੀ ਪਿੰਡ ਇੱਕ ਪਿੰਡ ਦਾ ਨਾਮ ਹੈ। ਇਹ Maharaja Ranjit Singh ਦੀ ਸੱਸ ਸਦਾ ਕੌਰ ਦੇ ਕੋਲ ਹੈਗਾ ਸੀ। Maharaja Ranjit Singh ਨੇ ਆਪਣੀ ਸੱਸ ਨੂੰ ਅਠਾਰਾਂ ਸੌ ਇੱਕੀ ਈਸਵੀ ਵਿੱਚ ਝਗੜਾ ਹੋਣ ਕਰਕੇ ਗ੍ਰਿਫਤਾਰ ਕਰ ਲਿਆ ਤੇ ਵਦਨੀ ਪਿੰਡ ਜਿਹੜਾ ਹੈ ਉਹਦੇ ਉੱਤੇ ਕਬਜ਼ਾ ਕਰ ਲਿਆ। ਤੇ Maharaja Ranjit Singh ਦੀ ਸੱਸ ਸਦਾ ਕੌਰ ਜਿਹੜੇ ਨੇ, ਉਹ ਅੰਗਰੇਜ਼ਾਂ ਦੇ ਨਾਲ ਸਮਝੌਤਾ ਕਰਕੇ ਵਦਨੀ ਪਿੰਡ ਦੇ ਵਿੱਚੋਂ ਰਣਜੀਤ ਸਿੰਘ ਦੀ ਸੈਨਾ ਨੂੰ ਬਾਹਰ ਕੱਢ ਦਿੰਦੇ ਨੇ। ਤੇ ਇੱਥੇ ਰਣਜੀਤ ਸਿੰਘ ਗੁੱਸਾ ਆਉਣ ਤੇ ਵੀ ਅੰਗਰੇਜ਼ਾਂ ਦਾ ਕੁਝ ਵੀ ਨਹੀਂ ਵਿਗਾੜ ਸਕਦੇ ਤੇ ਉਹਨਾਂ ਦੇ ਨਾਲ ਲੜਾਈ ਉਹਨਾਂ ਨੇ ਕੋਈ ਨਹੀਂ ਕੀਤੀ। ਫਿਰ ਦੁਬਾਰਾ ਅਠਾਰਾਂ ਸੌ ਚੌਵੀ ਤੋਂ ਅਠਾਰਾਂ ਸੌ ਤੀਹ ਈਸਵੀ ਦੇ ਵਿੱਚ ਕਿਤੇ ਨਾ ਕਿਤੇ Maharaja Ranjit Singh ਦੇ ਸੰਬੰਧਾਂ ਅੰਗਰੇਜ਼ਾਂ ਦੇ ਨਾਲ ਸੰਬੰਧ ਅੱਛੇ ਰਹੇ, ਠੀਕ ਰਹੇ, ਸਮਝੌਤੇ ਹੁੰਦੇ ਰਹੇ। ਤੇ ਅਠਾਰਾਂ ਸੌ ਛੱਬੀ ਈਸਵੀ ਵਿੱਚ ਇੱਥੋਂ ਤੱਕ ਕਿ ਜਦੋਂ Maharaja Ranjit Singh ਬਿਮਾਰ ਪਏ ਨੇ ਬਹੁਤ ਜ਼ਿਆਦਾ, ਤੇ ਅੰਗਰੇਜ਼ਾਂ ਨੇ ਡਾਕਟਰ ਮਰਰੇ ਨੂੰ ਆਪਣੇ ਵੱਲੋਂ Maharaja Ranjit Singh ਦੇ ਇਲਾਜ ਦੇ ਲਈ ਭੇਜਿਆ। ਹੁਣ ਪ੍ਰਸ਼ਨ ਆਂਦਾ ਹੈ ਸਿੰਧ ਦਾ ਪ੍ਰਸ਼ਨ, ਅਠਾਰਾਂ ਸੌ ਇਕੱਤੀ ਈਸਵੀ।
ਇਹ ਸਿੰਧ ਦਾ ਜਿਹੜਾ ਇਲਾਕਾ ਸੀਗਾ, ਇਹ ਵਪਾਰਿਕ ਤੇ ਭੂਗੋਲਿਕ ਪੱਖ ਤੋਂ ਬੜਾ ਖਾਸ ਸੀਗਾ। Maharaja Ranjit Singh ਤੇ ਅੰਗਰੇਜ਼ ਦੋਨੋਂ ਇਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਸਨ। ਪਰ ਹੁਣ ਇੱਥੇ ਆ ਕੇ ਕੀ ਹੁੰਦਾ ਹੈ ਕਿ ਅਠਾਰਾਂ ਸੌ ਇਕੱਤੀ ਈਸਵੀ ਵਿੱਚ ਅੰਗਰੇਜ਼ਾਂ ਨੇ ਅਲੈਗਜ਼ੈਂਡਰ ਬਰਨਜ਼ ਨੂੰ ਸਿੰਧ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਭੇਜਿਆ। Maharaja Ranjit Singh ਨੂੰ ਕੋਈ ਸ਼ੱਕ ਨਾ ਪਵੇ, ਇਸ ਲਈ ਉਸ ਨੂੰ ਰੋਪੜ ਵਿਖੇ Governor General Lord William Bentinck ਨਾਲ ਇੱਕ ਮੁਲਾਕਾਤ ਲਈ ਸੱਦਾ ਭੇਜਿਆ।
ਅੰਗਰੇਜ਼ਾਂ ਨੇ ਬੜੀ ਚਲਾਕੀ ਨਾਲ Maharaja Ranjit Singh ਨੂੰ ਗੱਲੀਂ ਲਾਈ ਰੱਖਿਆ ਤੇ ਅਠਾਰਾਂ ਸੌ ਬੱਤੀ ਈਸਵੀ ਵਿੱਚ ਸਿੰਧ ਨਾਲ ਵਪਾਰਕ ਸੰਧੀ ਕਰਕੇ ਕਰਨਲ ਪੋਟਿੰਜਰ ਦੇ ਜ਼ਰੀਏ ਉਹਨਾਂ ਨੇ ਸਿੰਧ ਦੇ ਉੱਤੇ ਕਬਜ਼ਾ ਕਰ ਲਿਆ। ਮਸਲਾ ਸ਼ਿਕਾਰਪੁਰ ਅਠਾਰਾਂ ਸੌ ਛੱਤੀ ਈਸਵੀ। ਮਜਾਰਿਸ ਨਾਮ ਦੇ ਕਬੀਲੇ ਨੇ Maharaja Ranjit Singh ਦੇ ਸੀਮਾਵਰਤੀ ਇਲਾਕੇ ਦੇ ਉੱਤੇ ਹਮਲਾ ਕੀਤਾ। Maharaja Ranjit Singh ਨੇ ਜਵਾਬੀ ਅਟੈਕ ਕੀਤਾ ਤੇ ਉਹਨਾਂ ਨੇ ਸ਼ਿਕਾਰਪੁਰ ਨਾਮ ਦੇ ਇਸ ਪਿੰਡ ਦੇ ਉੱਤੇ, ਜਿੱਥੇ ਮਜਾਰਿਸ ਕਬੀਲੇ ਦਾ ਰਾਜ ਸੀ, ਉੱਥੇ ਕਬਜ਼ਾ ਕਰ ਲਿਆ। ਪਰ ਕਰਨਲ ਵੇਡ ਦੇ ਅਧੀਨ ਉੱਥੇ ਜਿਹੜੀ ਸੀਗੀ ਅੰਗਰੇਜ਼ੀ ਸੈਨਾ ਪਹੁੰਚੀ ਤੇ Maharaja Ranjit Singh ਨੂੰ ਇਹ ਪਿੰਡ ਜਿਹੜਾ ਸੀਗਾ ਉਹ ਖਾਲੀ ਕਰਨਾ ਪਿਆ। ਫਿਰੋਜ਼ਪੁਰ ਦਾ ਮਸਲਾ ਅਠਾਰਾਂ ਸੌ ਪੈਂਤੀ ਈਸਵੀ। ਸੋ ਇੱਥੇ Maharaja Ranjit Singh ਪੂਰੀ ਤਰ੍ਹਾਂ ਬੇਬਸ ਹੋ ਜਾਂਦੇ ਨੇ। ਅੰਗਰੇਜ਼ ਫਿਰੋਜ਼ਪੁਰ ਦੇ ਵਿੱਚ, ਜਿਹੜਾ ਕਿ ਪਹਿਲੇ Maharaja Ranjit Singh ਦੇ ਅੰਡਰ ਸੀਗਾ, ਉਹਦੇ ਉੱਤੇ ਕਬਜ਼ਾ ਕਰਕੇ ਆਪਣੀ ਪੂਰੀ ਫੌਜ ਦੀ ਇੱਕ ਛਾਉਣੀ ਰੱਖ ਲੈਂਦੇ ਨੇ, ਬਣਾ ਲੈਂਦੇ ਨੇ ਤੇ Maharaja Ranjit Singh ਜਿਹੜੇ ਨੇ ਉਹ ਕੁਝ ਵੀ ਨਹੀਂ ਕਰ ਪਾਉਂਦੇ। ਜਦੋਂ ਕਿ ਇਸ ਤੋਂ ਪਹਿਲੇ ਵੀ ਅੰਗਰੇਜ਼ ਜਿਹੜੇ ਸੀ ਉਹਨਾਂ ਦੀ ਫਿਰੋਜ਼ਪੁਰ ਤੇ ਨਜ਼ਰ ਸੀ, ਜਿਹੜਾ ਕਿ ਲਾਹੌਰ ਦਰਬਾਰ ਤੋਂ ਸਿਰਫ ਚਾਲੀ ਕਿਲੋਮੀਟਰ ਦੂਰ ਸੀ ਤੇ ਇਹਦੇ ਤੇ ਕਬਜ਼ਾ ਕਰਕੇ ਅੰਗਰੇਜ਼ ਲਾਹੌਰ ਦਰਬਾਰ ਜਾਂ ਸਿੱਖ ਰਾਜ ਦੀ ਪੂਰੀ ਜਿਹੜੀ ਸੂਹ ਜਾਂ ਜਾਣਕਾਰੀ ਜਿਹੜੀ ਸੀ ਉਹ ਰੱਖ ਸਕਦੇ ਸਨ। ਪਰ ਅਠਾਰਾਂ ਸੌ ਪੈਂਤੀ ਈਸਵੀ 'ਚ ਉਹਨਾਂ ਨੇ ਆਪਣਾ ਜਿਹੜਾ ਸੁਪਨਾ ਸੀਗਾ ਉਹ ਪੂਰਾ ਕਰ ਲਿਆ ਤੇ ਇੱਥੇ ਸਾਨੂੰ Maharaja Ranjit Singh ਕੁਝ ਬੇਬਸ ਦਿਖਾਈ ਦਿੰਦੇ ਹਨ। ਹੁਣ ਹੈ ਤ੍ਰੈਪੱਖੀ ਸੰਧੀ ਜਾਂ ਪੇਸ਼ਾਵਰ ਦਾ ਮਸਲਾ। ਰੂਸ ਜਿਹੜਾ ਸੀ ਉਹ ਅਫਗਾਨਿਸਤਾਨ ਦੇ ਰਸਤੇ ਉਹਦੇ ਹਮਲੇ ਦਾ ਡਰ ਸੀ ਹਿੰਦੁਸਤਾਨ ਦੇ ਉੱਤੇ। ਇਸ ਕਰਕੇ ਅੰਗਰੇਜ਼ਾਂ ਨੂੰ ਡਰ ਸੀਗਾ ਕਿ ਉਹਨਾਂ ਦਾ ਜਿਹੜਾ ਰਾਜ ਹੈ ਉਸ ਨੂੰ ਖਤਰਾ ਨਾ ਪੈ ਜਾਵੇ ਤੇ ਉਹਨਾਂ ਨੇ ਅਫਗਾਨਿਸਤਾਨ ਦਾ ਜਿਹੜਾ ਦੋਸਤ ਮੁਹੰਮਦ ਸੀ, ਉੱਥੇ ਦਾ ਹਾਕਮ ਸੀਗਾ, ਉਹਦੇ ਨਾਲ ਸੰਧੀ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਹਨੇ ਇਹ ਸ਼ਰਤ ਰੱਖੀ ਕਿ ਜੇਕਰ ਪੇਸ਼ਾਵਰ ਦਾ ਇਲਾਕਾ, ਜਿਹੜਾ ਕਿ Maharaja Ranjit Singh ਕੋਲ ਹੈ, ਉਹ ਅਫਗਾਨਿਸਤਾਨ ਨੂੰ ਖੋਹ ਕੇ ਦੇ ਦਿੱਤਾ ਜਾਵੇ। ਪਰ ਦੂਸਰੇ ਪਾਸੇ ਇੱਥੇ Maharaja Ranjit Singh ਨੂੰ ਵੀ ਅੰਗਰੇਜ਼ ਜਿਹੜੇ ਸੀ ਉਹ ਨਾਰਾਜ਼ ਨਹੀਂ ਸਨ ਕਰਨਾ ਚਾਹੁੰਦੇ। ਇਸ ਲਈ ਉਹਨਾਂ ਨੇ ਇੱਕ ਦੂਸਰਾ ਰਸਤਾ ਲੱਭਿਆ। ਉਹ ਦੂਸਰਾ ਰਸਤਾ ਕੀ ਸੀਗਾ? ਇਹ ਸੀਗਾ ਤ੍ਰੈਪੱਖੀ ਸੰਧੀ, ਜਿਸ ਦੇ ਬਾਰੇ 'ਚ ਅਸੀਂ ਗੱਲ ਕਰਦੇ ਹਾਂ। ਹੁਣ ਇਹ ਤ੍ਰੈਪੱਖੀ ਸੰਧੀ ਜਿਹੜੀ ਹੈ ਉਹ ਬਹੁਤ ਮਹੱਤਵਪੂਰਨ ਹੈ। ਇਸ ਤ੍ਰੈਪੱਖੀ ਸੰਧੀ ਦੇ ਅਨੁਸਾਰ ਅੰਗਰੇਜ਼ਾਂ ਨੇ ਸ਼ਾਹ ਸ਼ੁਜਾ ਨੂੰ ਲੱਭਿਆ। ਸ਼ਾਹ ਸ਼ੁਜਾ ਜਿਹੜਾ ਹੈ ਉਸ ਨੂੰ ਅੰਗਰੇਜ਼ਾਂ ਅਤੇ ਰਣਜੀਤ ਸਿੰਘ ਦੀ ਸਹਾਇਤਾ ਦੇ ਨਾਲ ਅਫਗਾਨਿਸਤਾਨ ਦਾ ਹਾਕਮ ਜਿਹੜਾ ਸੀ ਉਹ ਬਣਾਉਣ ਦਾ ਫੈਸਲਾ ਕੀਤਾ ਗਿਆ। ਸ਼ਾਹ ਸ਼ੁਜਾ ਰਣਜੀਤ ਸਿੰਘ ਦੇ ਸਾਰੇ ਜਿੱਤੇ ਹੋਏ ਇਲਾਕਿਆਂ ਦੇ ਉੱਤੇ ਕਬਜ਼ਾ ਸਵੀਕਾਰ ਕਰੇਗਾ, ਇਹ ਸ਼ਰਤ ਰੱਖੀ ਗਈ। ਉਹ ਅੰਗਰੇਜ਼ਾਂ ਤੇ ਸਿੱਖਾਂ ਦੀ ਮਰਜ਼ੀ ਤੋਂ ਬਿਨਾਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰੇਗਾ, ਇਹ ਸੰਧੀ ਰੱਖੀ ਗਈ। ਤੇ ਉਸ ਨੂੰ ਅਫਗਾਨਿਸਤਾਨ ਦੇ ਤਖਤ ਤੇ ਬਿਠਾਉਣ ਲਈ Maharaja Ranjit Singh ਨੇ ਪੰਜ ਹਜ਼ਾਰ ਸੈਨਿਕਾਂ ਦੀ ਮਦਦ ਦੇਵੇਗਾ ਤੇ ਸ਼ਾਹ ਸ਼ੁਜਾ ਉਸ ਨੂੰ ਉਸ ਦੇ ਬਦਲੇ ਸ਼ੁਕਰਾਨੇ ਵਜੋਂ ਦੋ ਲੱਖ ਰੁਪਏ ਦੇਵੇਗਾ। ਸੋ ਇਹ ਤ੍ਰੈਪੱਖੀ ਸੰਧੀ ਜਿਹੜੀ ਹੈ ਛੱਬੀ ਜੂਨ ਅਠਾਰਾਂ ਸੌ ਅਠੱਤੀ ਈਸਵੀ ਨੂੰ ਕੀਤੀ ਗਈ, ਜਿਹਦਾ ਕਿ ਬਹੁਤ ਮਹੱਤਵ ਹੈ। ਤੇ ਆਓ ਜਾਣੀਏ ਕਿ ਹੁਣ ਖਾਸ ਵਿਅਕਤੀ ਕਿਹੜੇ ਨੇ Maharaja Ranjit Singh ਦੇ ਸਮੇਂ ਦੇ।
ਅਕਾਲੀ ਫੂਲਾ ਸਿੰਘ ਇੱਕ ਬਹੁਤ ਵੱਡੇ ਸੂਰਬੀਰ ਯੋਧੇ, ਕਸੂਰ ਮੁਲਤਾਨ ਦੀ ਜਿੱਤ ਵਿੱਚ ਬਹੁਤ ਵੱਡਾ ਯੋਗਦਾਨ। ਚੌਦਾਂ ਮਾਰਚ ਅਠਾਰਾਂ ਸੌ ਤੇਈ ਈਸਵੀ ਨੂੰ ਨੌਸ਼ਹਿਰਾ ਦੀ ਲੜਾਈ ਦੇ ਵਿੱਚ ਇਹ ਸ਼ਹੀਦ ਹੋਏ ਸਨ। ਹਰੀ ਸਿੰਘ ਨਲਵਾ ਇੱਕ ਬੱਬਰ ਸ਼ੇਰ, ਇੱਕ ਬਹੁਤ ਵੱਡੇ ਜਰਨੈਲ ਇਤਿਹਾਸ ਦੇ, Maharaja Ranjit Singh ਦੀ ਸੈਨਾ ਦਾ ਥੰਮ੍ਹ, ਬਹੁਤ ਵੱਡੇ ਅੰਗ। ਅਠਾਰਾਂ ਸੌ ਵੀਹ ਇੱਕੀ ਵਿੱਚ ਕਸ਼ਮੀਰ ਦੇ ਨਾਜ਼ਿਮ ਰਹੇ, ਅਠਾਰਾਂ ਸੌ ਚੌਂਤੀ ਤੋਂ ਸੈਂਤੀ ਤੱਕ ਪੇਸ਼ਾਵਰ ਦੇ ਨਾਜ਼ਿਮ ਰਹੇ ਤੇ ਅਫਗਾਨਿਸਤਾਨ ਦੇ ਜਿਹੜੇ ਪਠਾਨ ਸਨ ਇਹਨਾਂ ਤੋਂ ਥਰ-ਥਰ ਕੰਬਦੇ ਸਨ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਈਸਵੀ ਨੂੰ ਹਰੀ ਸਿੰਘ ਨਲਵਾ ਜਿਹੜੇ ਨੇ ਉਹ ਜਮਰੌਦ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਜਾਂਦੇ ਹਨ। ਸੈਯਦ ਅਹਿਮਦ ਬਰੇਲਵੀ Maharaja Ranjit Singh ਦੇ ਸਮੇਂ ਇੱਕ ਬਗਾਵਤੀ ਹੋਏ ਹਨ। Maharaja Ranjit Singh ਦੇ ਰਾਜ ਦੇ ਵਿੱਚ ਇਹ ਆਪਣੇ ਆਪ ਨੂੰ ਅੱਲਾ ਦਾ ਪੈਗੰਬਰ ਕਹਾਉਂਦਾ ਸੀ ਤੇ ਇਸ ਨੇ ਬਕਾਇਦਾ ਜਿਹਾਦ ਦੀ ਘੋਸ਼ਣਾ ਕੀਤੀ, ਧਰਮ ਯੁੱਧ ਦੀ ਘੋਸ਼ਣਾ ਕੀਤੀ ਸਿੱਖ ਰਾਜ ਦੇ ਖਿਲਾਫ। ਪਰ ਅੰਤ ਵਿੱਚ ਬਾਲਾਕੋਟ ਦੀ ਲੜਾਈ ਦੇ ਵਿੱਚ ਸ਼ਹਿਜ਼ਾਦਾ ਸ਼ੇਰ ਸਿੰਘ ਹੱਥੋਂ ਇਹ ਮਾਰਿਆ ਜਾਂਦਾ ਹੈ। ਸੋ ਅੰਤ ਵਿੱਚ ਅਸੀਂ ਇਹੀ ਯਾਦ ਰੱਖਾਂਗੇ ਕਿ Maharaja Ranjit Singh ਵਾਕਈ ਸ਼ੇਰੇ ਪੰਜਾਬ ਸਨ। ਉਹਨਾਂ ਨੇ ਅਫਗਾਨਾਂ ਨੂੰ ਧੂਲ ਚਟਾਈ, ਸਾਰੇ ਸਿੱਖ ਮਿਸਲਾਂ ਕੁਝ ਇੱਕ ਛੱਡ ਕੇ ਬਾਕੀ ਸਾਰਿਆਂ ਨੂੰ ਆਪਣੇ ਅੰਡਰ ਕੀਤਾ, ਇੱਕ ਵੱਡੇ ਸਿੱਖ ਰਾਜ ਦੀ ਸਥਾਪਨਾ ਕੀਤੀ। ਅੰਗਰੇਜ਼ਾਂ ਨਾਲ ਸਮਝੌਤਾਵਾਦੀ ਨੀਤੀ ਅਪਣਾ ਕੇ ਕੂਟਨੀਤੀ ਦੇ ਨਾਲ ਇੱਕ ਵੱਡੇ ਸਿੱਖ ਰਾਜ ਨੂੰ ਵੱਡੇ ਸਮੇਂ ਤੱਕ ਕਾਇਮ ਰੱਖਿਆ ਤੇ ਨਾਲ ਹੀ ਨਾਲ ਉਹ Maharaja Ranjit Singh ਧਰਮ ਨਿਰਪੱਖਤਾ ਦੇ ਇੱਕ ਬਹੁਤ ਵੱਡੀ ਮਿਸਾਲ ਹਨ। ਸਾਰੇ ਧਰਮਾਂ ਦਾ ਆਦਰ ਕਰਨ ਵਾਲੇ, ਉਹਨਾਂ ਦੀ ਸੈਨਾ ਵਿੱਚ ਆਫੀਸਰ ਤੋਂ ਲੈ ਕੇ ਆਮ ਸਿਪਾਹੀ ਤੱਕ ਹਰ ਧਰਮ ਦੇ ਵਿਅਕਤੀ ਸਨ। ਵੱਡੇ ਵੱਡੇ ਅਹੁਦੇਦਾਰ ਜਿਹੜੇ ਸਨ ਉਹ ਵੀ ਉਹਨਾਂ ਨੇ ਅਪੁਆਇੰਟ ਕੀਤੇ ਸਨ ਬਿਨਾਂ ਕਿਸੇ ਧਾਰਮਿਕ ਭੇਦਭਾਵ ਤੋਂ, ਜਿਵੇਂ ਕਿ ਫਕੀਰ ਅਜ਼ੀਜ਼ੁਦੀਨ ਉਹਨਾਂ ਦੇ ਵਿਦੇਸ਼ ਮੰਤਰੀ, ਧਿਆਨ ਸਿੰਘ ਡੋਗਰਾ ਪ੍ਰਧਾਨ ਮੰਤਰੀ ਹਿੰਦੂ ਸਨ ਤੇ ਜਨਰਲ ਵੈਂਤੁਰਾ ਸੈਨਾ ਨਾਇਕ ਜਿਹੜੇ ਸਨ ਉਹ ਇੱਕ ਫਰਾਂਸੀਸੀ ਸਨ ਤੇ ਜਮਾਂਦਾਰ ਖੁਸ਼ਹਾਲ ਸਿੰਘ ਜਿਹੜੇ ਸਨ ਉਹ ਉਹਨਾਂ ਦੇ ਡਿਉਢੀਦਾਰ ਸਨ, ਪਬਲਿਕ ਰਿਲੇਸ਼ਨ ਆਫੀਸਰ ਸਨ। ਸੋ ਬੱਚੋ, ਇਹ ਸੀ ਸਾਰੀ ਦੀ ਸਾਰੀ Maharaja Ranjit Singh ਬਾਰੇ ਜੋ ਖਾਸ ਗੱਲਾਂ ਸਨ। ਪ੍ਰੀਖਿਆ ਦੇ ਦ੍ਰਿਸ਼ਟੀ ਨਾਲ ਬੈਸਟ ਆਫ ਲੱਕ, ਆਪਣਾ ਬੈਸਟ ਦਿਓ ਤੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਤੁਹਾਨੂੰ ਬਹੁਤ ਸਾਰਾ ਇਤਿਹਾਸ ਜਿਹੜਾ ਹੈ ਮੈਂ ਇੰਝ ਹੀ ਸਾਂਝਾ ਕਰਦਾ ਰਹਾਂਗਾ।